ਵੀਪੀ ਸਿੰਘ ਗਿੱਲ ਜੀ, ਨਵਾਂ ਸ਼ਹਿਰ ਦੇ ਇੱਕ ਹਸਪਤਾਲ ਵਿੱਚ ICU ਵਿੱਚ ਪਈ ਇੱਕ ਕੁੜੀ ਨਾਲ ਹਸਪਤਾਲ ਦੇ ਵਿੱਚ ਹੀ ਕੰਟੀਨ 'ਚ ਕੰਮ ਕਰਦੇ ਇੱਕ ਪ੍ਰਵਾਸੀ ਵੱਲੋਂ ਕੁਕਰਮ ਕੀਤਾ ਗਿਆ, ਕੀ ਕਹੋਗੇ ਇਸ ਬਾਰੇ?
ਜਨਾਬ, ਗੱਲ ਇਦਾਂ ਆ ਕਿ ਇਹ ਵੀ ਪ੍ਰਵਾਸੀ ਆ, ਰਾਜਾ ਕੁਮਾਰ ਯਾਦਵ ਇਹਦਾ ਨਾਮ ਆ, ਤੇ ਇਹ ਹਸਪਤਾਲ ਦੇ ਵਿੱਚ ਕੰਟੀਨ ਦੇ ਵਿੱਚ ਕੰਮ ਕਰਦਾ। ਲੜਕੀ ਅਠਾਰਾਂ ਸਾਲਾਂ ਇੱਕ ਲੜਕੀ ਹਸਪਤਾਲ ਦੇ ICU ਦੇ ਵਿੱਚ ਦਾਖਲ ਆ। ਰਾਤ ਨੂੰ ਤਿੰਨ ਵਜੇ ਇਹ ਬੰਦਾ ਆਪਣੀ ਕੰਟੀਨ ਛੱਡ ਕੇ ਤੇ ICU ਦੇ ਵਿੱਚ ਦਾਖਲ ਹੁੰਦਾ ਤੇ ਉਸ ਲੜਕੀ ਦੇ ਨਾਲ ਛੇੜਛਾੜ ਕਰਨੀ ਸ਼ੁਰੂ ਕਰ ਦਿੰਦਾ। ਉੱਥੇ ਕਿਸਮਤ ਦੇ ਨਾਲ ਨਰਸ ਮੌਜੂਦ ਸੀ। ਨਰਸ ਨੇ ਜਦੋਂ ਜਾ ਕੇ ਇਹਨੂੰ ਰੋਕਿਆ ਤੇ ਇਹ ਉੱਥੋਂ ਭੱਜ ਗਿਆ। ਅਗਲੀ ਜਿਹੜੀ ਕਹਾਣੀ ਆ ਨਾ, ਇੱਥੋਂ ਅਸਲ ਸਮਾਜ ਦੀ ਜਿਹੜੀ ਆ ਤਸਵੀਰ ਸਾਹਮਣੇ ਆਉਂਦੀ ਆ ਕਿ ਆਪਾਂ ਗੱਲਾਂ ਕਿਹੜੀਆਂ ਕਰਦੇ ਆ ਤੇ ਸਾਡੇ ਅੰਦਰ ਕੀ ਚੱਲਦਾ। ਜਦੋਂ ਇਹ ਗੱਲ ਧਵਨ ਹਸਪਤਾਲ ਹੁਸ਼ਿਆਰਪੁਰ ਦੀ ਇਹ ਘਟਨਾ ਆ, ਮੈਨੇਜਮੈਂਟ ਦੇ ਕੋਲ, ਮੀਆਂ ਬੀਬੀ ਦੋਨੇ ਹਸਪਤਾਲ ਚਲਾਉਂਦੇ ਆ, ਜਦੋਂ ਉਹਨਾਂ ਦੇ ਕੋਲ ਇਹ ਗੱਲ ਪਹੁੰਚਦੀ ਆ ਤਾਂ ਉਹ ਕਹਿੰਦੇ ਆ ਵੀ ਇਸ ਮਸਲੇ ਨੂੰ ਦਬਾ ਦਿੱਤਾ ਜਾਵੇ, ਕਿਤੇ ਸਾਡੇ ਹਸਪਤਾਲ ਦਾ ਨਾਮ ਬਦਨਾਮ ਨਾ ਹੋ ਜਾਵੇ। ਉਸ ਤੋਂ ਬਾਅਦ ਇਹ ਮਸਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਜਿਹੜੀਆਂ ਲੜਕੀਆਂ ਸੀ ਉਹਨਾਂ ਲੜਕੀਆਂ ਨੂੰ ਵੀ ਝਿੜਕਿਆ ਗਿਆ ਕਿ ਤੁਸੀਂ ਇਹ ਗੱਲ ਬਾਹਰ ਕਿਉਂ ਕੱਢੀ। ਪਰ ਉਹਨਾਂ ਜਿਹੜੀਆਂ ਲੜਕੀ ਜਿਹੜੀ ਅਠਾਰਾਂ ਸਾਲ ਦੀ ਹਸਪਤਾਲ ਦੇ ਵਿੱਚ ਇੱਕ ਬਿਮਾਰੀ ਦੇ ਦੌਰਾਨ ਹਸਪਤਾਲ ਦੇ ਵਿੱਚ ਦਾਖਲ ਆ, ਜਿਹੜੀ ICU ਦੇ ਵਿੱਚ ਆ, ਉਹਦੇ ਨਾਲ ਵੀ ਦੁਸ਼ਕਰਮ ਕਰਨ ਦੇ ਲੋਕ ਜਿਹੜੇ ਆ ਉਹ ਸ਼ਰਮ ਨਹੀਂ ਕਰ ਰਹੇ। ਸਭ ਤੋਂ ਵੱਡਾ ਪਹਿਲੂ ਇਹ ਆ ਕਿ ਇਨਸਾਨਾਂ ਤੇ ਜਾਨਵਰਾਂ ਦੇ ਵਿੱਚ ਫਰਕ ਮਿਟ ਚੁੱਕਾ, ਕਹਿ ਸਕਦੇ ਆਪਾਂ ਕਿ ਇੰਨਾ ਹਫਸ ਤੇ ਅੰਨੇ ਹੋ ਚੁੱਕੇ ਆ। ਸੋ ਇਹ ਸਭ ਤੋਂ ਵੱਡੀ ਗੱਲ ਉਸ ਵੇਲੇ ਗੱਲ ਜਦੋਂ ਪਰਿਵਾਰ ਤਾਈਂ ਗੱਲ ਪਹੁੰਚੀ, ਕਿਉਂਕਿ ਉਹ ਨਰਸ ਸੀ ਜਿਹੜੀ, ਨਰਸਾਂ ਨੂੰ ਪਤਾ ਸੀ ਕਿ ਇਸ ਲੜਕੀ ਦੇ ਜਿਹੜੇ ਫਾਦਰ ਸਾਹਿਬ ਆ ਉਹ ਪੰਜਾਬ ਪੁਲਿਸ ਦੇ ਵਿੱਚ ਆ, ਤੇ ਉਹਨਾਂ ਨੂੰ ਲੱਗਦਾ ਸੀ ਕਿ ਜੇ ਇਹਨਾਂ ਤੱਕ ਗੱਲ ਪਹੁੰਚੀ ਤੇ ਇਹ ਤਾਂ ਬਹੁਤ ਸਖਤ ਐਕਸ਼ਨ ਲੈਣਗੇ। ਪਰ ਹੈਰਾਨਗੀ ਦੀ ਗੱਲ ਇੱਕ ਹੋਰ ਗਾਂਹ ਨਾਲ ਜੁੜਦੀ ਆ, ਜਦੋਂ ਗੱਲ ਪਿਤਾ ਤੱਕ ਪਹੁੰਚਦੀ ਆ ਤੇ ਪਿਤਾ ਵੱਲੋਂ ਵੀ ਇਹੀ ਕੋਸ਼ਿਸ਼ ਕੀਤੀ ਜਾਂਦੀ ਆ ਕਿ ਗੱਲ ਦਬਾ ਦਿੱਤੀ ਜਾਵੇ। ਇਹ ਦੇਖੋ, ਬਾਹਰ ਮਸਲਾ ਹੋਵੇ ਨਾ ਕੋਈ ਤੇ ਆਪਾਂ ਕਈ ਵਾਰੀ ਲੜਕੀ ਦੇ ਉੱਤੇ ਦੋਸ਼ ਲਾਉਣ ਲੱਗ ਪੈਂਦੇ ਆ ਲੋਕ ਅੱਜ ਕੱਲ੍ਹ, ਪਰ ਇੱਕ ਲੜਕੀ ਹਸਪਤਾਲ ਦੇ ਵਿੱਚ ICU ਦੇ ਵਿੱਚ ਦਾਖਲ ਆ, ਉੱਥੇ ਵੀ ਪਰਿਵਾਰ ਨੂੰ ਸਮਾਜ ਦਾ ਡਰ ਆ ਕਿਤੇ ਸਮਾਜ ਸਾਡੀ ਲੜਕੀ ਨੂੰ ਨਾ ਮਾੜਾ ਕਹਿ ਦੇਵੇ। ਇਹ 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 ਲੋਕਾਂ ਦੀ ਮਨੋਸਥਿਤੀ ਹੈ ਜਾਂ ਲੋਕਾਂ ਦੀ ਦਿਮਾਗ ਦਾ ਪ੍ਰੋਸੈਸ ਇਦਾਂ ਦਾ ਕਿ ਹਰ ਇੱਕ ਜਗ੍ਹਾ ਲੜਕੀ ਨੂੰ ਕਈ ਵਾਰੀ ਗਲਤ ਦੇਖਣ ਵਾਲੇ ਰਾਹ ਤੁਰ ਪੈਂਦਾ, ਬੇਸ਼ੱਕ ਉਹਦੀ ਗਲਤੀ ਹੋਵੇ ਚਾਹੇ ਨਾ ਹੋਵੇ। ਸੋ ਲੜਕੀ ਨੇ ਜਿਹੜਾ ਆਪਣੀ ਗੱਲ ਜਿਹੜੀ ਉੱਪਰ ਪਿਤਾ ਨੂੰ ਦੱਸੀ, ਪਿਤਾ ਨੇ ਵੀ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਹਸਪਤਾਲ ਪਹਿਲਾਂ ਇਸ ਕੰਮ ਦੇ ਵਿੱਚ ਮੁਲੱਵਿਸ ਸੀ, ਉਹ ਚਾਹੁੰਦਾ ਸੀ ਵੀ ਕਿਸੇ ਨਾ ਕਿਸੇ ਤਰ੍ਹਾਂ ਇਹ ਗੱਲ ਦੱਬੀ ਜਾਵੇ, ਪਰ ਇੱਕ ਵਿਸਲ ਬਲੋਅਰ ਨੇ ਕਤਨਾ ਸਾਹਿਬ, ਉਹਨਾਂ ਤੱਕ ਇਹ ਗੱਲ ਪਹੁੰਚਦੀ ਆ ਤੇ ਉਹ ਗੱਲ ਐਸਐਸਪੀ ਤੱਕ ਪਹੁੰਚਾ ਦਿੰਦੇ ਆ, ਜਿਸ ਤੋਂ ਬਾਅਦ ਇਸ ਰਾਮ ਕੁਮਾਰ ਯਾਦਵ ਦੇ ਉੱਤੇ ਪਰਚਾ ਦਰਜ ਹੁੰਦਾ।
ਠੀਕ ਆ ਜੀ, ਹੁਣ ਇਹਦੀ ਗ੍ਰਿਫਤਾਰੀ ਕੀਤੀ ਗਈ ਆ। ਹੁਣ ਸਭ ਤੋਂ ਵੱਡੀ ਗੱਲ, ਜਦੋਂ ਨਾ ਕਿਤੇ ਗੱਲ ਆਉਂਦੀ ਆ ਪ੍ਰਵਾਸੀ ਦੀ, ਅਸੀਂ ਗੁਰੂ ਸਾਹਿਬ ਦੇ ਫਲਸਫੇ ਨੂੰ ਮੰਨਣ ਵਾਲੇ ਲੋਕ ਆ, ਚੌਂ ਵਰਨਾਂ ਦੀ ਸਾਂਝੀ ਗੱਲ ਕਰਨ ਵਾਲੇ ਲੋਕ ਆ, ਕਦੀ ਵੀ ਜਾਤ ਪਾਤ ਧਰਮ ਮਜ਼ਹਬ ਇਹਨਾਂ ਦੇ ਉੱਤੇ ਅਸੀਂ ਬੰਦੇ ਦਾ ਮੁਲਾਂਕਣ ਨਹੀਂ ਕਰਦੇ, ਕਿਉਂਕਿ ਗੁਰੂ ਸਾਹਿਬਾਨ ਨੇ ਸਿਖਾਇਆ ਹੀ ਸਾਨੂੰ ਇਹ ਆ। ਪਰ ਜਦੋਂ ਇੱਕੋ ਤਰ੍ਹਾਂ ਦੀਆਂ ਘਟਨਾ ਸਮਾਜ ਦੇ ਵਿੱਚ ਲਗਾਤਾਰ ਫੈਲੀ ਜਾਣਗੀਆਂ ਤਾਂ ਉਸ ਵੇਲੇ ਸਮਾਜ ਦੇ ਵਿੱਚ ਇਹ ਸਵਾਲ ਉੱਠੂਗਾ ਕਿ ਕਿਉਂ ਨਹੀਂ ਇਹਨਾਂ ਦੀ ਵੈਰੀਫਿਕੇਸ਼ਨ ਹੋਵੇ ਕਿ ਜਿਹੜਾ ਬੰਦਾ ਇੱਥੇ ਆ ਕੇ ਰਾਤ ਨੂੰ ਤਿੰਨ ਵਜੇ ਹਸਪਤਾਲ ਦੇ ਵਿੱਚ ਦਾਖਲ ਇੱਕ ਲੜਕੀ ਦੇ ਨਾਲ ਜੋ ICU ਦੇ ਵਿੱਚ ਦਾਖਲ ਆ, ਉਹਦੇ ਨਾਲ ਇਹ ਸਾਰਾ ਕੁਝ ਕਰਨ ਤੁਰ ਪੈਂਦਾ, ਤੇ ਉਹ ਪਿੱਛੇ ਕੀ ਕਰਦਾ ਹੋਊਗਾ, ਉਹਨੇ ਪਿੱਛੇ ਕੀ ਕੀਤਾ ਹੋਊਗਾ। ਸੋ ਇਹ ਇਹ ਗੱਲਾਂ ਜਿਹੜੀਆਂ ਇਹਨਾਂ ਕਰਕੇ ਬਹੁਤ ਸਾਰੇ ਲੋਕ ਸਵਾਲ ਉਠਾਉਂਦੇ ਆ ਕਿ ਇਹਨਾਂ ਦੀ ਵੈਰੀਫਿਕੇਸ਼ਨ ਹੋਵੇ, ਇਹ ਪਤਾ ਲੱਗ ਸਕੇ ਵੀ ਇਹ ਆਉਂਦੇ ਕਿੱਥੋਂ ਆ। ਜਿਹੜੇ ਲੋਕ ਤਰਕ ਦਿੰਦੇ ਆ ਨਾ ਕਿ ਅਮਰੀਕਾ ਕੈਨੇਡਾ ਬੈਠੇ ਆ, ਮੈਨੂੰ ਅਮਰੀਕਾ ਯੂਕੇ ਆਈ ਨੂੰ ਘੱਟੋ ਘੱਟ ਇੱਕੀ ਸਾਲ ਹੋ ਚੱਲੇ, ਦੋ ਹਜ਼ਾਰ ਪੰਜ ਚ ਮੈਂ ਆਇਆ ਸੀ ਤੇ ਅੱਜ ਤੱਕ ਕਦੀ ਥਾਣੇ ਦਾ ਮੂੰਹ ਨਹੀਂ ਅਸੀਂ ਦੇਖਿਆ, ਕਿਉਂਕਿ ਅਸੀਂ ਸੱਭਿਅਕ ਸਮਾਜ ਦੇ ਵਿੱਚ ਜੀਣਾ ਜਾਣਦੇ ਹਾਂ, ਅਸੀਂ ਸੱਭਿਅਕ ਸਮਾਜ ਦੇ ਵਿੱਚ ਰਹਿਣਾ ਜਾਣਦੇ ਹਾਂ। ਜੇ ਅਸੀਂ ਇੱਥੇ ਵੀ ਇਦਾਂ ਦੀ ਕਰਤੂਤ ਕਰਾਂਗੇ, ਅਗਲੇ ਨੂੜ ਕੇ ਉੱਥੇ ਸੁੱਟਣਗੇ ਜਿੱਥੇ ਤੁਹਾਨੂੰ ਸੂਰਜ ਨਹੀਂ ਦੀਦਾ। ਇੱਥੇ ਦਰਵਾਜ਼ੇ ਐਡੇ ਵੱਡੇ ਵੱਡੇ ਨਾ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ, ਫਿਰ ਫਿਰ ਸੂਰਜ ਦੇ ਦਰਸ਼ਨ ਹੋ ਜਾਂਦੇ ਆ। ਅਗਲੇ ਨੂੜ ਕੇ ਉੱਥੇ ਸਿੱਟਦੇ ਆ ਜਿੱਥੇ ਇਹ ਇਹ ਪਟਾ ਨਹੀਂ ਮਾਰਦੇ। ਪਰ ਇਹਨਾਂ ਦੀ ਇਹਨਾਂ ਦੀ ਜਿਹੜੀ ਇਹਨਾਂ ਦਾ ਪ੍ਰੋਸੈਸ ਇਦਾਂ ਦਾ, ਇਹ ਬੰਦੇ ਦਾ ਪੁੱਤ ਬਣਾ ਕੇ ਰੱਖ ਦਿੰਦੇ ਆ। ਸੋ ਇਹ ਕਾਨੂੰਨ, ਇਹ ਸਾਰਾ ਕੁਝ ਜਿਹੜਾ ਬਾਹਰਲੇ ਲੋਕ ਉਹ ਪੰਜਾਬ ਦੇ ਵਿੱਚ ਤਵੱਕੋ ਕਰਦੇ ਆ ਕਿ ਉੱਥੇ ਵੀ ਜੇ ਕਿਸੇ ਧੀ ਭੈਣ ਨੂੰ ਹੱਥ ਪਾਉਂਦਾ ਤੇ ਉਹਦੇ ਨਾਲ ਇਦਾਂ ਦੀ ਉਹਨੂੰ ਸਜ਼ਾ ਮਿਲੇ ਤਾਂ ਜੋ ਗਾਂਹ ਵੀ ਲੋਕਾਂ ਨੂੰ ਵੀ ਦੱਸ ਕੇ ਜਾਵੇ ਕਿ ਮੇਰੇ ਪਿਓ ਦੀ ਤੋਬਾ ਓਏ, ਕਿਸੇ ਦੀ ਧੀ ਧਿਆਣੀ ਨੂੰ ਹੱਥ ਨਾ ਪਾ ਲਿਓ। ਸੋ ਇਹ ਪ੍ਰਵਾਸੀਆਂ ਦਾ ਮਸਲਾ ਲਗਾਤਾਰ ਵੱਧਦਾ ਜਾ ਰਿਹਾ ਤੇ ਇਹ ਇਸ ਮਸਲੇ ਦੇ ਉੱਤੇ ਸਰਕਾਰਾਂ ਚੁੱਪ ਆ, ਕਿਉਂਕਿ ਸਰਕਾਰਾਂ ਦਾ ਵੋਟ ਬੈਂਕ ਦਾ ਰਾਜਨੀਤੀ ਉਹਨਾਂ ਦੀ, ਉਹਨਾਂ ਨੂੰ ਵੋਟਾਂ ਦੇ ਨਾਲ ਮਤਲਬ ਆ। ਇੱਕੋ ਇੱਕ ਨੇਤਾ ਆ ਸੁਖਪਾਲ ਸਿੰਘ ਖਹਿਰਾ ਜਿਹੜੇ ਇਸ ਮੁੱਦੇ ਦੇ ਉੱਤੇ ਬੋਲਦੇ ਆ, ਜਾਂ ਲੱਖਾ ਸਿਧਾਣਾ ਬੋਲਦਾ ਕਿ ਜਨਾਬ ਕੋਈ ਨਾ ਕੋਈ ਵੈਰੀਫਿਕੇਸ਼ਨ ਹੋਣੀ ਚਾਹੀਦੀ ਜਿਹੜੇ ਪੰਜਾਬ ਦੇ ਵਿੱਚ ਆਉਂਦੇ ਆ, ਨਹੀਂ ਤਾਂ ਬਹੁਤੇ ਲੋਕ ਜਿਹੜੇ ਆ ਲੀਡਰ ਆ, ਲੀਡਰ ਦੇ ਲਈ ਕੀ ਕਹਿੰਦੇ ਹੁੰਦੇ ਆ ਨਾ ਉਹ ਕਿ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਇਹਨਾਂ ਨੂੰ ਸਿਰਫ ਤੇ ਸਿਰਫ ਆਪਣੀਆਂ ਵੋਟਾਂ ਦੇ ਨਾਲ ਮਤਲਬ ਆ, ਵੋਟਾਂ ਉਹਨਾਂ ਦੀਆਂ ਬਣ ਚੁੱਕੀਆਂ ਆ। ਸੋ ਇਹ ਪੰਜਾਬ ਦੀ ਡੈਮੋਗ੍ਰਾਫੀ ਦੇ ਲਈ ਵੀ ਖਤਰਾ ਆ ਤੇ ਨਾਲ ਦੀ ਨਾਲ ਆ ਜਿਹੜੀਆਂ ਘਟਨਾਵਾਂ ਆ ਜਿਹੜੇ ਕ੍ਰਾਈਮ ਕਰ ਰਹੇ ਆ ਇਹਨਾਂ ਉੱਤੇ ਵੀ ਖਤਰਾ ਆ। ਸੋ ਪੰਜਾਬ ਦੀ ਰਾਜਨੀਤੀ ਦੇ ਵਿੱਚ ਇਹ ਮਸਲਾ ਉਠਾਉਣ ਵਾਲੇ ਲੀਡਰ ਬਹੁਤ ਘੱਟ ਆ, ਕਿਉਂਕਿ ਲੱਤਾਂ ਦੇ ਵਿੱਚ ਇੰਨੀ ਜਾਨ ਹੈ ਨਹੀਂ ਕਿ ਉਹ ਵੋਟਾਂ ਤੋਂ ਗਾਂਹ ਜਾ ਕੇ ਸੋਚ ਸਕਣ, ਕੋਈ ਸਮਾਜ ਬਾਰੇ ਸੋਚ ਸਕਣ, ਕੋਈ ਕਿਸੇ ਹੋਰ ਬਾਰੇ ਸੋਚ ਸਕਣ। ਆ ਸਾਡੇ ਗੁਆਂਢੀ ਰਾਜ ਆ ਹਿਮਾਚਲ, ਤੁਸੀਂ ਇੱਕ ਜ਼ਮੀਨ ਦਾ ਟੁਕੜਾ ਨਹੀਂ ਉੱਥੇ ਲੈ ਸਕਦੇ ਬਗਾਨੇ ਬਗਾਨੇ ਆ ਕੇ, ਤੇ ਪੰਜਾਬ ਵਿੱਚ ਕਿੱਦਾਂ ਕੋਈ ਵੀ ਆ ਕੇ ਲੈ ਸਕਦਾ।
ਜਦੋਂ ਸਟੇਟਸ ਆਫ ਯੂਨੀਅਨ ਆਪਾਂ ਕਹਿੰਦੇ ਆ, ਸਾਰੇ ਰਾਜ ਆ, ਤੇ ਉੱਥੇ ਉਹ ਕਾਨੂੰਨ ਲਾਗੂ ਆ ਤੇ ਪੰਜਾਬ 'ਚ ਕਿਉਂ ਨਹੀਂ ਲਾਗੂ? ਇਹ ਸਵਾਲ ਹੈ ਜਨਾਬ। ਤੇ ਇਹਨਾਂ ਦੇ ਉੱਤੇ ਰਾਜਨੇਤਾ ਨੂੰ ਆਉਣਾ ਪਊਗਾ। ਜੇ ਨਾ ਆਉਣਗੇ ਤਾਂ ਇੱਕ ਨਾ ਇੱਕ ਦਿਨ ਲੋਕ ਇਹਨਾਂ ਨੂੰ ਉੱਥੇ ਸੁੱਟਣਗੇ ਵੋਟਾਂ 'ਚੋਂ ਬਾਹਰ ਕਰਕੇ, ਕਿ ਇਹ ਤਰਸਿਆ ਕਰਨਗੇ ਕਿ ਸਾਨੂੰ ਪਿੰਡ ਦੀ ਪੰਚੀ ਤੇ ਕੋਈ ਖੜਾ ਕਰ ਦੇਵੇ। ਕਿਉਂਕਿ ਲੋਕ ਹੁਣ ਜਾਗਰੂਕ ਹੋ ਰਹੇ ਆ ਤੇ ਲੋਕ ਦੇਖਦੇ ਆ ਕਿਹੜਾ ਬੰਦਾ ਕੀ ਬੋਲਦਾ, ਕਿਹੜਾ ਰਾਜਨੀਤੀ ਕਰਦਾ, ਕਿਹੜਾ ਨਹੀਂ ਕਰਦਾ। ਪਰ ਇਹ ਅਫਸੋਸ ਆ ਕਿ ਕੋਈ ਸਾਡਾ ਸਮਾਂ ਸੀ ਜਿੱਥੇ ਗੁਰਚਰਨ ਸਿੰਘ ਟੌਹੜਾ ਵਰਗੇ ਲੀਡਰ ਸੀ, ਸੁਖਜਿੰਦਰ ਸਿੰਘ ਵਰਗੇ ਲੀਡਰ ਸੀ, ਕੈਪਟਨ ਅਮਰਿੰਦਰ ਸਿੰਘ ਵੀ ਆਪਣੇ ਸਮੇਂ ਦੇ ਵਿੱਚ ਬਹੁਤ ਵਧੀਆ ਸਵਾਲ ਉਠਾਉਂਦੇ ਰਹੇ ਆ। ਉਹ ਸੀਗੇ ਲੀਡਰ ਉਹਨਾਂ ਦੇ, ਮੋਹਨ ਸਿੰਘ ਤੁੜ ਦਾ ਨਾਮ ਆਉਂਦਾ, ਬਾਬਾ ਖੜਕ ਸਿੰਘ ਦਾ ਨਾਮ ਆਉਂਦਾ, ਠੀਕ ਹੈ ਜੀ। ਬਹੁਤ ਵਧੀਆ ਲੀਡਰ ਇਦਾਂ ਦੇ ਹੋਏ ਜਿਹੜੇ ਮੁੱਦਿਆਂ ਦੇ ਉੱਤੇ ਅੜਦੇ, ਲੜਦੇ, ਖੜਦੇ ਰਹੇ ਆ। ਪਰ ਅੱਜ ਦੇ ਲੀਡਰ ਦੀ ਜਿਹੜੀ ਸੋਚ ਆ ਉਹ ਵੋਟਾਂ ਤੋਂ ਅੱਗੇ ਨਹੀਂ ਜਾਂਦੀ। ਇਸੇ ਕਰਕੇ ਹੀ ਸਮਾਜ ਦੇ ਵਿੱਚ ਇਦਾਂ ਦੇ ਲੋਕ ਖੁੱਲੇ ਤੁਰੇ ਫਿਰਦੇ ਆ, ਜਿਹਨਾਂ ਨੂੰ ਡਰ ਹੀ ਕੋਈ ਨਹੀਂ ਕਿ ਅੱਧੀ ਰਾਤ ਨੂੰ ਅਸੀਂ ਕਿਸੇ ਦੀ ਧੀ ਧਿਆਣੀ ਨੂੰ ਹੱਥ ਜਾ ਕੇ ਪਾ ਲਾਂਗੇ ਤੇ ਸਾਡਾ ਬਣੂ ਕੀ, ਨਾਲੇ ਉਹ ਵੀ ਜੇ ਪਤਾ ਹੋਵੇ ਤੇ ਇਹ ਪੁਲਿਸ ਵਾਲਾ ਆ। ਇਹ ਜਿਹੜੀ ਆ ਗਿਰੀ ਮਾਨਸਿਕਤਾ, ਘਟੀਆ ਮਾਨਸਿਕਤਾ, ਮੈਂ ਕਹੂੰਗਾ ਕਿ ਕੂੜਾ ਕਰਕਟ ਤੋਂ ਵੀ ਘਟੀਆ ਤੇ ਇਹ ਮਤਲਬ ਅੱਤ ਦਰਜੇ ਦੀ ਜਿਹੜੀ ਲਾਹਨਤੀ ਮਾਨਸਿਕਤਾ, ਜਿਹੜਾ ਕਿਸੇ ਨੂੰ ICU ਦੇ ਵਿੱਚ ਪਈ ਨੂੰ ਵੀ ਕੁੜੀ ਨੂੰ ਬਖਸ਼ਣ ਦੇ ਲਈ ਤਿਆਰ ਨਹੀਂ। ਐਡੇ ਲਾਹਨਤੀ ਤੇ ਐਡੇ ਜਾਨਵਰ ਲੋਕ ਆ ਇਹ। ਸੋ ਇਸੇ ਕਰਕੇ ਹੀ ਇਹ ਸਵਾਲ ਵੱਡੇ ਪੱਧਰ ਤੇ ਉੱਠਦੇ ਉੱਠਦੇ ਆ, ਚਾਹੇ ਦਿੱਲੀ ਦੇ ਵਿੱਚ ਨਿਰਭਇਆ ਕਾਂਡ ਹੋਵੇ, ਚਾਹੇ ਕਿਤੇ ਹੋਵੇ। ਇਨਸਾਨੀਅਤ ਪਸੰਦ ਲੋਕ ਹਮੇਸ਼ਾ ਇਹਦੇ ਉੱਤੇ ਸਵਾਲ ਉਠਾਉਂਦੇ ਰਹਿਣਗੇ ਤੇ ਕਿ ਧੀਆਂ ਭੈਣਾਂ ਸੁਰੱਖਿਅਤ ਚਾਹੀਦੀਆਂ, ਉਹ ਕਿਸੇ ਦੀਆਂ ਹੋਣ, ਹਿੰਦੂ ਦੀਆਂ, ਸਿੱਖ ਦੀਆਂ ਜਾਂ ਕਿਸੇ ਦੀ ਵੀ ਹੋਣ। ਧੀਆਂ ਭੈਣਾਂ ਨੂੰ ਲੋਕ ਸਾਂਝਾ ਮੰਨਦੇ ਹੁੰਦੇ ਸੀ ਪਿੰਡਾਂ ਦੇ ਵਿੱਚ, ਪਰ ਅੱਜ ਹਾਲਾਤ ਇੱਥੇ ਆ ਕਿ ਸਾਨੂੰ ਕੀ। ਸੋ ਇਹ ਅਪਡੇਟ ਧਵਨ ਹਸਪਤਾਲ ਹੁਸ਼ਿਆਰਪੁਰ ਦੀ ਆ, ਜਿੱਥੇ ਇੱਕ ਲੜਕੀ ਦੇ ਨਾਲ ਹੋਇਆ ਤੇ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਕਾਰਵਾਈ ਕੀਤੀ ਆ ਤੇ ਇਹਦੇ ਉੱਤੇ ਹੁਣ ਪਰਚਾ ਦਰਜ ਹੋ ਚੁੱਕਾ ਜੀ।
ਕੀ ਸਜ਼ਾ ਹੋਣੀ ਚਾਹੀਦੀ ਹੈ ਅਜਿਹੇ ਦੋਸ਼ੀਆਂ ਖਿਲਾਫ, ਤਾਂ ਜੋ ਅੱਗੇ ਤੋਂ ਅਜਿਹੀ ਕੋਈ ਖਬਰ ਸੁਣਨ ਨੂੰ ਨਾ ਮਿਲੇ?
ਜੀ ਬਿਲਕੁਲ ਜੀ ਜਨਾਬ, ਇਹ ਇਹ ਸਰਕਾਰ ਨੂੰ ਫੈਸਲਾ ਲੈਣਾ ਪਊਗਾ, ਕਿਉਂਕਿ ਜਿਹੜਾ ਨਾ ਇਹ ਇੱਕ ਹੋਰ ਮੈਂ ਗੱਲ ਨੋਟ ਕਰਦਾ, ਜਿਹੜੀਆਂ ਰੀਲਾਂ ਦੇ ਉੱਤੇ ਅਸੀਂ ਬਹੁਤ ਨੰਗੇਜ ਦੇਖਦੇ ਆ ਨਾ, ਜਿੱਦਾਂ ਦਾ ਖਾਣਾ ਉਦਾਂ ਦਾ ਬੰਦੇ ਦੀ ਸੋਚ, ਜਿੱਦਾਂ ਦਾ ਦੇਖਣਾ ਉਦਾਂ ਦੀ ਉਦਾਂ ਦਾ ਬੰਦੇ ਦਾ ਕਿਰਦਾਰ।
ਜੀ।
ਜਿਹੜਾ ਰੀਲਾਂ ਤੇ ਆਪਾਂ ਗੰਦ ਦੇਖਦੇ ਆ, ਉਹ ਕਿਤੇ ਨਾ ਕਿਤੇ ਜਾ ਕੇ ਉਹ ਵੀ ਲੋਕਾਂ ਦੇ ਦਿਮਾਗ ਦੇ ਉੱਤੇ ਅਸਰ ਪਾਉਂਦਾ, ਜਿਹਦੇ ਕਰਕੇ ਇਹ ਘਟਨਾਵਾਂ 'ਚ ਲਗਾਤਾਰ ਵਾਧਾ ਹੋ ਰਿਹਾ। ਅੱਗੇ ਹੁੰਦੇ ਸੀ ਨਾ ਕਿ ਜਿਹੜੀ ਜਿਹੜੀਆਂ ਅਡਲਟ ਫਿਲਮਾਂ ਬਾਹਰ ਹੁੰਦੇ ਸੀ ਕੋਈ ਲੋਕੇ ਦੇਖ, ਅੱਜ ਕੱਲ੍ਹ ਤਾਂ ਫੋਨ ਉੱਤੇ ਸਾਰਾ ਕੁਛ ਆ। ਸੋ ਲੋਕਾਂ ਦੇ ਵਿੱਚ ਇਹ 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 ਪ੍ਰਵਿਰਤੀ ਜਿਹੜੀ ਇੰਨੀ ਵਧੀ ਹੋਈ ਆ ਤੇ ਉਹਨੂੰ ਹਵਾ ਦਿੰਦੇ ਆ ਉਹ ਲੋਕ ਜਿਹੜੇ ਵੀਡੀਓ ਸ਼ੁਰੂ ਕਿਤੋਂ ਕਰਦੇ ਆ, ਦਿਖਾਉਂਦੇ ਕੁਛ ਆ। ਹੁਣ ਤਾਂ ਕੱਪੜੇ ਲਾਹੁਣ ਉੱਤੇ ਤੁਰ ਪਏ ਨਾ। ਇੱਕ ਮੈਂ ਵੀਡੀਓ ਦੇਖੀ, ਤੁਸੀਂ ਵੀ ਹੈਰਾਨ ਹੋਗੇ ਸੁਣ ਕੇ, ਕਿ ਇੱਕ ਲੇਡੀਜ਼ ਲੱਗ ਰਹੀ ਆ, ਵਿਆਹੀ ਲੱਗ ਰਹੀ ਆ, ਬਾਥਰੂਮ ਦੇ ਵਿੱਚ ਸਿਰਫ ਦੋ ਕੱਪੜੇ ਪਾ ਕੇ ਨਹਾ ਰਹੀ ਆ ਤੇ ਉਹ ਵੀਡੀਓ ਬਣਾ ਕੇ ਪਾ ਰਹੀ ਆ ਉਹਦੇ ਉੱਤੇ।
ਏਡੀ ਮਤਲਬ ਨਾ ਕੋਈ ਅੱਗੇ ਨਾ ਕੋਈ ਪਿੱਛੇ, ਮਤਲਬ ਕੋਈ ਹੈ ਹੀ ਨਹੀਂ ਪਰਿਵਾਰ ਦੇ ਵਿੱਚ, ਨਾ ਖਸਮ ਨਾ ਘਰ ਵਾਲਾ ਨਾ ਕੋਈ ਹੋਰ, ਉਹ ਭੈਣ ਭਰਾ ਚਾਚੇ ਤਾਏ ਫੁੱਫੜ, ਕੋਈ ਕਹਿਣੇ ਵਾਲਾ ਹੀ ਹੈ ਨਹੀਂ ਕਿ ਆਹ ਵੀਡੀਓ ਪਾਈ ਕੀ ਹੈ ਤੇ ਇਹ ਲੋਕ ਕੀ ਤੂੰ ਦੱਸਣਾ ਕੀ ਚਾਹੁੰਦੀ ਆ। ਮਤਲਬ ਐਡਾ ਬੇੜਾ ਗਰਕ ਹੋ ਚੁੱਕਾ ਲੋਕਾਂ ਦਾ ਕਿ YouTube ਉੱਤੋਂ ਜਾਂ Facebook ਉੱਤੋਂ ਪੈਸੇ ਕਮਾਉਣ ਦੇ ਲਈ ਅਸੀਂ ਕਿਸੇ ਵੀ ਮਤਲਬ ਗਰਕ ਸਕਦੇ ਹਾਂ ਥੱਲੇ ਤੋਂ ਥੱਲੇ। ਉਹਦੀ ਉਹਦੀ ਉਦਾਹਰਨ ਆ ਆ ਸੋਸ਼ਲ ਮੀਡੀਆ ਤੋਂ ਜੋ ਹੁੰਦਾ ਤੇ ਉਹਦਾ ਪ੍ਰਭਾਵ ਆ ਜੋ ਲੋਕਾਂ ਦੇ ਦਿਮਾਗਾਂ ਉੱਤੇ ਪੈਂਦਾ। ਜੀ
ਜੀ ਬੀਪੀ ਸਿੰਘ ਗਿੱਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਨਾਲ ਜੁੜਨ ਲਈ ਤੇ ਆਪਣੇ ਕੀਮਤੀ ਵਿਚਾਰ ਸਾਡੇ ਦਰਸ਼ਕਾਂ ਅੱਗੇ ਰੱਖਣ ਲਈ।
ਬਿਲਕੁਲ ਜੀ, ਮੈਂ ਮੈਂ ਵੀ ਜਾਂਦੇ ਵਕਤ ਇੱਕ ਵਾਰੀ ਸਾਰੇ ਦਰਸ਼ਕ ਜਿਹੜੇ ਜੋ ਜੁੜੇ ਆ ਸਾਡੇ ਨਾਲ, ਵੀਡੀਓ ਦੇਖਦੇ ਆ ਪਰ ਸਬਸਕ੍ਰਾਈਬ ਚੈਨਲ ਘੱਟ ਕਰ ਰਿਹਾ, ਉਹਨਾਂ ਨੂੰ ਵੀ ਬੇਨਤੀ ਆ ਕਿ ਸਾਡੇ ਸਾਡੀ ਨਵੀਂ ਸ਼ੁਰੂਆਤ ਆ, ਸਾਡੇ ਚੈਨਲ ਦਾ ਜਰੂਰ ਸਾਥ ਦੇਵੋ। ਸਾਰੇ ਵੀਰ ਭਰਾ ਜਿਹੜੇ ਵੀਰਾਂ ਭੈਣਾਂ ਸਾਰੀਆਂ ਸੁਣਦੀਆਂ, ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਪੰਜਾਬ, ਪੰਜਾਬੀਅਤ, ਦੇਸ਼ ਦੁਨੀਆ ਦੇ ਮਸਲਿਆਂ ਤੇ ਗੱਲਬਾਤ ਕਰਨੇ ਦੇ ਲਈ, ਸੁਣਨੇ ਦੇ ਲਈ ਸਾਡੇ ਨਾਲ ਜਰੂਰ ਜੁੜੋ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।